ਸਰਦੂਲਗੜ੍ਹ ਦੇ ਸਕੂਲ ਆਫ ਐਮੀਨੈਂਸ ਵਿੱਚ ਅਧਿਆਪਕਾਂ ਤੇ ਲੈਕਚਰਾਰਾਂ ਦੀ ਭਾਰੀ ਘਾਟ, ਵਿਦਿਆਰਥੀਆਂ ਲਈ ਹੋ ਰਹੀ ਹੈ ਪਰੇਸ਼ਾਨੀ। ਜੇਕਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਸਕੂਲ ਛੱਡਣ ਲਈ ਹੋਣਗੇ ਮਜਬੂਰ। ਹੋਰ ਕੀ ਕਿਹਾ ਵਿਦਿਆਰਥੀਆਂ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਰ, ਅਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਸੋ that ਅਸੀਂ ਇੰਨੀ ਫੀਸ ਅਫੋਰਡ ਨਹੀਂ ਕਰ ਸਕਦੇ। ਤਾਂ ਹੀ ਸਾਨੂੰ ਇੱਦਾਂ ਵੀ ਪ੍ਰ- ਸਰਕਾਰੀ ਸਕੂਲ 'ਚ ਸਾਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਪ੍ਰੋਵਾਈਡ ਹੋ ਜੇ, ਨਹੀਂ ਤਾਂ ਸਾਨੂੰ ਪ੍ਰਾਈਵੇਟ ਸਕੂਲ ਵੱਲ ਦੇਖਣਾ ਹੀ ਪਏਗਾ, ਸਾਨੂੰ ਉੱਥੋਂ ਦੀ ਫੀਸਸ ਭਰਨੀ ਪੈਣਗੀਆਂ।
ਦੇਖੋ ਸਰ, ਜੇ ਟੀਚਰ ਨਹੀਂ ਹੋਣਗੇ ਤਾਂ ਓਬਵੀਅਸਲੀ ਜੀ ਗੱਲ ਆ ਸਰ, ਸਾਨੂੰ ਸਕੂਲ ਐਕਸਚੇਂਜ ਕਰਨਾ ਪਵੇਗਾ, ਅਸੀਂ ਪ੍ਰਾਈਵੇਟ ਸਕੂਲ 'ਚ ਲੱਗਾਂਗੇ, ਹੋਰ ਤਾਂ ਸਰ ਕੋਈ ਚਾਰਾ ਵੀ ਨਹੀਂ ਹੈਗਾ।
ਠੀਕ ਹੈ।
ਸਰ, ਮੇਰਾ ਨਾਮ ਕੁਲਵੀਰ ਕੌਰ ਹੈ। ਮੈਂ ਪਲੱਸ ਟੂ ਨਾਨ ਮੈਡੀਕਲ ਦੀ ਸਟੂਡੈਂਟ ਹਾਂ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪ੍ਰਭਸਿਮਰਨ ਕੌਰ ਹੈ, ਮੈਂ ਪਲੱਸ ਵਨ ਦੀ ਵਿਦਿਆਰਥਣ ਹਾਂ ਆਰਟਸ ਸੈਕਸ਼ਨ ਵਿੱਚ।
ਬੱਚੇ, ਹੁਣ ਤੁਸੀਂ ਸਕੂਲ ਤੋਂ ਅ, ਛੁੱਟੀ ਹੋਣ ਤੋਂ ਬਾਅਦ ਆਏ ਹੋ ਤੇ ਤੁਸੀਂ ਆਪਣਾ ਥੋੜਾ ਕਲਾਸਿਸ ਲਈ ਦੱਸੋਗੇ ਵੀ ਤੁਹਾਡੀਆਂ ਕਲਾਸਿਸ ਵਗੈਰਾ ਸਹੀ ਚੱਲ ਰਹੀਆਂ, ਟੀਚਰਸ ਵਗੈਰਾ ਅਵੇਲੇਬਲ ਹੈਗੇ ਆ ਪੂਰੇ?
Yes sir. ਨੋ ਸਰ, ਟੀਚਰਸ ਪ੍ਰੋਪਰ ਨਹੀਂ ਹੈਗੇ। ਜਿਵੇਂ ਸਾਡੇ ਕੋਲ ਮੈਥਸ ਦੇ ਲੈਕਚਰਰ ਜਿਵੇਂ ਪਹਿਲਾਂ ਸੀਗੇ, ਬਟ ਹੁਣ ਸੈਪਟੰਬਰ ਦੇ ਵਿੱਚ ਉਹਨਾਂ ਦਾ ਟਰਾਂਸਫਰ ਹੋ ਗਿਆ। ਹੁਣ ਫਿਰ ਵੈਸੇ ਸਾਨੂੰ ਮਾਸਟਰ ਕੈਡਰ ਵਾਲੇ ਟੀਚਰ ਪੜ੍ਹਾ ਰਹੇ ਨੇ ਮਤਲਬ, ਬਟ ਸਾਨੂੰ ਉਹਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ। ਵੈਸੇ ਟੀਚਰ ਆਪਦਾ ਟਰਾਈ ਕਰਦੇ ਨੇ, ਅਸੀਂ ਵੀ ਟਰਾਈ ਕਰਦੇ ਹਾਂ ਵੀ ਅਸੀਂ ਸਮਝੀਏ, ਬਟ ਉਹ ਮਤਲਬ ਅਸੀਂ ਉੱਦਾਂ ਸੈਟਿਸਫਾਈ ਨਹੀਂ ਹੋ। ਸਰ, ਮੈਥਸ ਦੇ ਲੈਕਚਰਰ ਨਹੀਂ, ਪੰਜਾਬੀ ਦੇ ਨਹੀਂ, ਇੰਗਲਿਸ਼ ਦੇ ਵੀ ਨਹੀਂ ਹੈਗੇ।
ਕਿੰਨੇ ਟਾਈਮ ਤੋਂ ਨਹੀਂ ਹੈਗੇ ਟੀਚਰਸ?
ਸਰ, ਮੇਰੀ ਪਲੱਸ ਵਨ ਤੋਂ ਹੀ ਪੰਜਾਬੀ ਇੰਗਲਿਸ਼ ਦੇ ਲੈਕਚਰਰ ਨਹੀਂ ਹੈਗੇ ਤੇ ਮੈਥਸ ਦੇ ਇਸ ਸੈਪਟੰਬਰ ਦਾ ਮੈਮ ਦਾ ਟਰਾਂਸਫਰ ਹੋ ਗਿਆ।
ਐਗਜ਼ਾਮ ਵਗੈਰਾ ਦੀ ਤਿਆਰੀ ਕਿਵੇਂ ਕਰਦੇ ਹੋ ਫਿਰ ਤੁਸੀਂ ਸਾਰੀ?
ਸਰ, ਕੁਝ ਟੀਚਰਸ ਵੀ ਹੈਲਪ ਕਰ ਰਹੇ ਨੇ ਸਾਡੇ, ਕੈਮਿਸਟਰੀ ਦੇ ਮੈਮ ਨੇ ਸ਼ਮੀਨਾ ਮੈਮ, ਜਾਂ ਫਿਰ ਅਦਰ ਟੀਚਰਸ ਵੀ ਹੈਲਪ ਕਰਦੇ ਨੇ, ਜਾਂ ਫਿਰ ਬਸ ਫੋਨ ਤੋਂ ਮਟੀਰੀਅਲ ਜੋ ਵੀ, ਕਿਉਂਕਿ ਅਸੀਂ ਐਮੀਨੈਂਸ ਸਕੂਲ ਦੇਖ ਕੇ ਇੱਥੇ ਆਏ ਸੀ ਤੇ ਜਿੰਨੇ ਕੁ ਟੀਚਰ ਹੈਗੇ ਨੇ, ਚਲੋ ਉਹ ਤਾਂ ਸਾਡਾ ਟਰਾਈ ਮਤਲਬ ਕਰ ਰਹੇ ਨੇ ਉਹ ਫਿਰ ਵੀ ਆਪਣਾ।
ਬੇਟਾ, ਐਗਜ਼ਾਮ ਤੁਹਾਡੇ ਹੋਣ ਵਾਲੇ ਹੈ।
ਹਾਂਜੀ ਸਰ, ਫਿਰ ਉਸੇ ਚੀਜ਼ ਦੀ ਸਾਨੂੰ ਟੈਨਸ਼ਨ ਹੈ।
ਪਰ ਹਾਲੇ ਤੱਕ ਟੀਚਰ ਜਿਹੜੇ ਹੈ ਤੁਹਾਡੇ ਪ੍ਰੋਪਰ ਨਹੀਂ ਹੈ ਸਾਰੇ ਸਬਜੈਕਟਾਂ ਦੇ।
No sir. ਨੋ ਸਰ।
ਤਾਂ ਇਹਨਾਂ ਐਗਜ਼ਾਮਸ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਮਤਲਬ ਪ੍ਰਿਪੇਅਰ ਕਰਨ ਵਾਸਤੇ ਕੀ ਕੋਸ਼ਿਸ਼ ਕਰ ਰਹੇ ਹੋ?
ਸਰ, ਟੀਚਰਸ ਵੀ ਆਪਣਾ ਜਿਵੇਂ ਦੱਸਿਆ ਵੀ ਟਰਾਈ ਕਰਦੇ ਨੇ, ਚਲੋ ਅਤੇ ਅਸੀਂ ਵੀ ਜਿਵੇਂ ਨਾ ਜਿਵੇਂ ਥੋੜ੍ਹਾ ਬਹੁਤਾ ਫੋਨ ਤੋਂ, ਬਟ ਸਾਨੂੰ ਫਿਰ ਵੀ ਡਰ ਹੈ ਵੀ ਜਿਵੇਂ ਅਸੀਂ ਮੈਰਿਟ ਹੋਲਡਰਸ ਹਾਂ ਅਤੇ ਸਾਡੇ ਟੀਚਰਸ ਨੂੰ ਵੀ ਇੱਕ ਹੋਪ ਹੈ, ਸਾਡੇ ਪ੍ਰਿੰਸੀਪਲ ਮੈਮ ਨੂੰ, ਸਾਡੇ ਸਕੂਲ ਦੀ ਪਹਿਲਾਂ ਮੈਰਿਟਸ ਆਈਆਂ ਨੇ, ਤਾਂ ਸਾਨੂੰ ਇਹ ਹੈ ਕਿ ਹੁਣ ਵਾਲੀ ਸਾਡੀ ਪਲੱਸ ਟੂ ਵੀ ਮੈਰਿਟ ਲਵੇ, ਅਸੀਂ ਵੀ ਮੈਰਿਟ ਦੇ ਵਿੱਚ ਆਈਏ, ਬਟ ਮਤਲਬ ਸਾਨੂੰ ਪ੍ਰੋਬਲਮ ਫਿਰ ਉਹੀ ਲੈਕਚਰਾਰ ਦੀ ਪ੍ਰੋਬਲਮ ਆਉਂਦੀ ਹੈ। ਸਾਡੇ ਕੋਲ ਸਿਰਫ ਦੋ ਲੈਕਚਰਾਰ ਨੇ, ਫਿਜ਼ਿਕਸ ਅਤੇ ਕੈਮਿਸਟਰੀ ਦੇ।
ਠੀਕ ਹੈ ਬੱਚੇ।
ਇਹੀ ਕਿ ਮਤਲਬ ਲੈਕਚਰਾਰ ਭੇਜੇ ਜਾਣ। ਹੁਣ ਸਾਡੀ ਸਾਡੀ ਵੀ ਪਲੱਸ ਟੂ ਹੈ, ਹੁਣ ਅਸੀਂ ਫਾਈਨਲ ਐਗਜ਼ਾਮ ਦੇਣੇ ਆ, ਫਿਰ ਪਿੱਛੇ ਵੀ ਪਲੱਸ ਵਨ ਹੈ, ਨੋਨ ਮੈਡੀਕਲ ਜਾਂ ਅਦਰ ਸਟਰੀਮ, ਉਹਨਾਂ ਦੇ ਕੋਲ ਵੀ ਲੈਕਚਰਾਰ ਨਹੀਂ, ਉਹਨਾਂ ਦੀ ਵੀ ਅੱਗੇ ਪਲੱਸ ਟੂ ਆਊ, ਤਾਂ ਪਲੀਜ਼ we lecturer ਭੇਜੇ ਜਾਣ ਸਾਡੇ ਸਕੂਲ ਦੇ ਦੇਖਦੇ ਹੋਏ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪ੍ਰਭਸਿਮਰਨ ਕੌਰ ਹੈ। ਮੈਂ ਪਲੱਸ ਵਨ ਦੀ ਵਿਦਿਆਰਥਣ ਹਾਂ। ਮੇਰੇ ਕੋਲ ਆਰਟਸ ਸਟਰੀਮ ਹੈ। ਮੈਂ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਦੀ ਵਿਦਿਆਰਥਣ ਹਾਂ। ਹਜੇ ਕੋਈ ਵੀ ਲੈਕਚਰਰ ਨਹੀਂ ਹੈਗਾ। ਇਸ 'ਤੇ ਟੀਚਰ ਸਾਨੂੰ ਪੜ੍ਹਾ ਰਹੇ ਐਫਰਟਸ ਹੋ ਰਹੇ ਆ, ਬਟ ਲੈਕਚਰਰ ਕੋਈ ਵੀ ਨਹੀਂ ਆਇਆ। ਸਾਡੇ ਜੋ ਪੋਲੀ ਸਾਇੰਸ ਦੇ ਲੈਕਚਰਰ ਹੈ, ਉਹ ਰਿਟਾਇਰ ਹੋ ਗਏ ਨੇ। ਇੱਥੇ ਇਕਨੋਮਿਕਸ ਦੇ ਲੈਕਚਰਰ ਵੀ ਰਿਟਾਇਰ ਹੋ ਗਏ ਨੇ।
ਟੋਟਲ ਕਿੰਨੇ ਜਿਹੜੇ ਹੈ ਤੁਹਾਡੇ ਲੈਕਚਰਰ ਘੱਟ ਹੈਗੇ ਜੀ ਇਸ ਟਾਈਮ?
ਸਰ, ਜੇ ਮੈਂ ਕਹਾਂ, ਕੋਈ ਵੀ ਲੈਕਚਰਰ ਹੈ ਨਹੀਂ ਆਰਟਸ ਦਾ ਤਾਂ।
ਅੱਛਾ, ਪਿਛਲੇ ਕਿੰਨੇ ਟਾਈਮ ਤੋਂ ਇਹ ਤੁਹਾਨੂੰ ਘਾਟ ਮਹਿਸੂਸ ਹੋ ਰਹੀ ਹੈ?
ਸਰ, ਮੈਂ ਹੁਣੀ ਪਲੱਸ ਵਨ 'ਚ ਹੋਈ ਹਾਂ, ਤਾਂ ਇੱਕ ਸਾਲ ਹੀ ਹੋ ਗਿਆ ਪੂਰਾ ਜਦੋਂ ਮੈਨੂੰ ਆਹ ਘਾਟ ਮਹਿਸੂਸ ਹੋ ਰਹੀ ਹੈ ਵੀ ਸਾਡੇ ਕੋਲ ਕੋਈ ਲੈਕਚਰਰ ਨਹੀਂ।
ਤੁਸੀਂ ਟੈਂਥ ਕਿਹੜੀ ਕਲਾਸ ਤੋਂ ਕੀਤੀ ਹੈ? ਕਿਹੜੇ ਸਕੂਲ ਤੋਂ ਕੀਤੀ ਹੈ?
ਸਰ, ਇੱਥੇ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਤੋਂ।
ਓਕੇ।
ਜੀ ਸਰ, ਟੀਚਰਸ ਤਾਂ ਐਫਰਟਸ ਕਰ ਰਹੇ ਆ, ਪਰ ਅੱਗੋਂ ਸਰਕਾਰ ਦਾ ਕੋਈ ਰਿਸਪੋਂਸ ਨਹੀਂ ਆ ਰਿਹਾ। ਸਰ, ਮੈਂ ਸਕੂਲ ਚੇਂਜ ਕਰਨ ਦੀ ਸੋਚ ਰਹੀ ਹਾਂ। ਕੋਈ ਪ੍ਰਾਈਵੇਟ ਸਕੂਲ ਮਿਲ ਗਿਆ, ਉਸ ਦੇ ਵਿੱਚ ਹੀ ਐਡਮਿਸ਼ਨ ਲੈਣਾ।
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ ਜੀ। ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਸਕੂਲ ਆਫ ਐਮੀਨੈਂਸ ਵਿੱਚ ਪੜ੍ਹਦਾ। ਹੁਣ ਸਾਡੀ ਛੁੱਟੀ ਹੋਈ ਹੈ, ਇਸ ਲਈ ਹੁਣ ਅਸੀਂ ਬਾਹਰ ਆਏ ਸੀ ਅਤੇ ਸਾਡੇ ਸਕੂਲ 'ਚ ਟੀਚਰਾਂ ਦੀ ਬਹੁਤ ਕਮੀ ਹੈ ਜੀ। ਕਿ ਆਰਟਸ ਸਟਰੀਮ ਦੇ ਸਾਡੇ ਸਕੂਲ 'ਚ ਇਕੱਲੇ ਹਿਸਟਰੀ ਦੇ ਮੈਡਮ ਨੇ, ਹੋਰ ਕੋਈ ਟੀਚਰ ਹੈ ਨਹੀਂ ਜੀ।
ਕਿਹੜੀ ਕਲਾਸ ਹੈ ਤੁਹਾਡੀ?
ਦਸਵੀਂ ਜੀ।
ਹੁਣ ਤੁਸੀਂ ਕਲਾਸ 'ਚ ਕਿੰਨੇ ਬੱਚੇ ਪੜ੍ਹਦੇ ਹੋ ਇੱਕ ਰੂਮ 'ਚ?
ਅਸੀਂ ਛਪੰਜਾ ਜੀ। ਮੁਸ਼ਕਿਲ ਹੁੰਦੀ ਹੈ ਜੀ ਟੀਚਰ ਨੂੰ ਸਮਝਾਉਣ 'ਚ।
ਤੁਹਾਨੂੰ ਟੀਚਰ ਦੀ ਪ੍ਰੋਪਰ ਸਮਝ ਆਉਂਦੀ ਹੈ?
ਕਈ ਕਈ ਵਾਰੀ ਆ ਜਾਂਦੀ, ਕਈ ਕਈ ਵਾਰੀ ਬਹੁਤ ਮੁਸ਼ਕਿਲ ਹੁੰਦੀ ਹੈ ਸਮਝਣ 'ਚ।
ਤੇ ਬੈਂਚ ਵਗੈਰਾ ਪੂਰੇ ਹੈਗੇ ਇੰਨੇ ਬੱਚਿਆਂ ਲਈ?
ਬੈਂਚ 'ਚ ਕਈ ਕਈ ਵਾਰੀ ਉਹ ਤਿੰਨ ਤਿੰਨ ਨੂੰ ਬੈਠਣਾ ਪੈਂਦਾ ਜੀ।
ਹੋਰ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਸਕੂਲ 'ਚ ਟੀਚਰ ਘੱਟ ਹੈ ਜੀ ਇੱਕ।
ਜਿੱਦਾਂ ਕਿ ਸਰ ਕੋਈ ਲੈਕਚਰ ਖਾਲੀ ਹੋ ਜਾਂਦਾ, ਪਰ ਟੀਚਰ ਤਾਂ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਕੋਈ ਵੀ ਕਲਾਸ ਨਾ ਖਾਲੀ ਛੱਡੀਏ, ਪਰ ਟੀਚਰਾਂ ਦੀ ਕਮੀ ਹੋਣ ਕਰਕੇ ਕਈ ਵਾਰੀ ਕੋਈ ਕਲਾਸ ਖਾਲੀ ਰਹਿ ਜਾਂਦੀ ਹੈਗੀ ਆ। ਇਸ ਕਰਕੇ ਵੀ ਸਰ ਕ ਦਿੱਕਤ ਆਉਂਦੀ ਹੈ ਸਾਨੂੰ ਕਈ ਵਾਰ ਸਟੱਡੀ ਕਰਨ 'ਚ, ਵੀ ਜਿੱਦਾਂ ਕਿ ਬੱਚੇ ਸ਼ੋਰ ਮਚਾਉਂਦੇ ਆ, ਪਰ ਸਾਨੂੰ ਫਿਰ ਪੜ੍ਹਨ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇਸ ਕਰਕੇ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਸਕੂਲ 'ਚ ਟੀਚਰ ਹੋਰ ਆਏ ਜਾਣ।
ਡੇਲੀ ਦਾ ਰੂਟੀਨ ਹੈ, ਕਿੰਨੇ ਟਾਈਮ ਤੋਂ ਇੰਨੇ ਬੱਚੇ ਹੋ ਤੁਸੀਂ ਕਲਾਸ 'ਚ?
ਸਰ, ਤਕਰੀਬਨ ਤੱਕ ਅਸੀਂ ਟੈਂਥ ਸਟਾਰਟ ਕਲਾਸ ਹੋਣ ਤੋਂ ਪਹਿਲਾਂ ਤੋਂ ਹੀ ਫਿਫਟੀ ਸਿਕਸ ਸਟੂਡੈਂਟ ਹਾਂ ਜੀ।
ਜਿਹੜੇ ਟੀਚਰ ਦੇ ਵਿੱਚ ਜੀ?
ਸਰ, ਕਾਫੀ ਟਾਈਮ ਹੋ ਗਿਆ, ਤਕਰੀਬਨ ਤੱਕ ਨਾਈਨਥ 'ਚ ਹੀ ਕਲਾ ਹੋਈ ਸੀ ਗੱਲ, ਨਾਈਨਥ ਅਸੀਂ ਕ੍ਰੋਸ ਕਰ ਚੁੱਕੇ ਹਾਂ, ਪਾਸ ਆਊਟ ਹੋ ਗਏ ਹਾਂ, ਪਰ ਟੈਂਥ 'ਚ ਵੀ ਹਜੇ ਵੀ ਸਰ ਜਿੱਦਾਂ ਬੋਰਡ ਦੀ ਕਲਾਸ ਆ, ਸਾਨੂੰ ਸਟੱਡੀ ਲਈ ਟੀਚਰ ਚਾਹੀਦੇ ਆ, ਵੀ ਸਾਨੂੰ ਟੀਚਰਾਂ ਦੀ ਬਹੁਤ ਜ਼ਰੂਰਤ ਆ, ਵੀ ਟੀਚਰ ਪੜ੍ਹਾਉਣਗੇ ਤਾਂ ਸਰ ਅਸੀਂ ਬੋਰਡ ਕਲੀਅਰ ਕਰਾਂਗੇ, ਮੈਰਿਟ 'ਚ ਆਵਾਂਗੇ। ਪਰ ਸਾਡੇ ਜਦੋਂ ਸਰ ਪੜ੍ਹਾਈ ਨਹੀਂ ਹੋ ਰਹੀ, ਕੋਈ ਲੈਕਚਰ ਖਾਲੀ ਜਾ ਰਿਹਾ, ਪਰ ਸਾਡੀ ਪੜ੍ਹਾਈ ਦਾ ਲੋਸ ਹੋ ਰਿਹਾ ਜੀ।
ਦੇਖੋ ਜੀ, ਸਾਡੀ ਸਰਕਾਰ ਨੂੰ ਇਹੀ ਮੰਗ ਹੈ ਜੀ ਵੀ ਅਸੀਂ ਸਕੂਲ ਆਫ ਐਮੀਨੈਂਸ 'ਚ ਪੜ੍ਹਦੇ ਹਾਂ ਅਤੇ ਸਾਡੇ ਸਕੂਲ ਆਫ ਐਮੀਨੈਂਸ 'ਚ ਹੋਰ ਟੀਚਰ ਭੇਜੇ ਜਾਣ, ਵੀ ਸਾਡੇ ਟੀਚਰਾਂ ਦੀ ਪੂਰਤੀ ਹੋਈ ਜਾਵੇ, ਵੀ ਟੀਚਰ ਇੱਥੇ ਹੋਰ ਭੇਜਣ ਤਾਂ ਕਿ ਅਸੀਂ ਆਪਣੀ ਪੜ੍ਹਾਈ ਜਾਰੀ ਕਰ ਸਕੀਏ ਅਤੇ ਸਾਡੀ ਪੜ੍ਹਾਈ ਵਧੀਆ ਤਰੀਕੇ ਨਾਲ ਹੋ ਜਾਵੇ ਅਤੇ ਅਸੀਂ ਮੈਰਿਟ ਸੂਚੀ 'ਚ ਆ ਸਕੀਏ ਜੀ।
ਜੇ ਟੀਚਰ ਨਹੀਂ ਆਉਂਦੇ ਤਾਂ ਤੁਸੀਂ ਕੀ ਸੋਚ, ਅਗਲੇ ਵਾਰੀ ਵਾਸਤੇ ਕੀ ਸੋਚੋਗੇ?
ਦੇਖੋ ਸਰ, ਜੇ ਟੀਚਰ ਨਹੀਂ ਹੋਣਗੇ ਤਾਂ ਓਬਵੀਅਸਲੀ ਜੀ ਗੱਲ ਆ ਸਰ, ਸਾਨੂੰ ਸਕੂਲ ਐਕਸਚੇਂਜ ਕਰਨਾ ਪਵੇਗਾ, ਅਸੀਂ ਪ੍ਰਾਈਵੇਟ ਸਕੂਲ 'ਚ ਲੱਗਾਂਗੇ, ਹੋਰ ਤਾਂ ਸਰ ਕੋਈ ਚਾਰਾ ਵੀ ਨਹੀਂ ਹੈਗਾ।
ਠੀਕ ਹੈ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ, ਮਾਨਸਾ ਡਿਸਟ੍ਰਿਕਟ ਦੇ ਵਿੱਚ ਪੜ੍ਹਦੀ ਹਾਂ। ਸਰ, ਮੈਂ ਗਿਆਰ੍ਹਵੀਂ ਡੀ ਕਲਾਸ ਦੀ ਵਿਦਿਆਰਥਣ ਹਾਂ। ਮੇਰੀ ਸਟਰੀਮ ਆਰਟਸ ਹੈ। ਸਰ, ਅਸੀਂ ਤੁਹਾਨੂੰ ਤੁਹਾਡਾ ਧਿਆਨ ਇਸ ਵੱਲ ਲਿਆਉਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ ਵਿੱਚ ਲੈਕਚਰਾਰਾਂ ਦੀ ਬਹੁਤ ਜ਼ਿਆਦਾ ਘਾਟ ਹੈ। ਅਸੀਂ ਇਸ ਸਕੂਲ ਵਿੱਚ ਇਸ ਲਈ ਆਏ ਸੀ ਕਿ ਸਰਕਾਰ ਵੱਲੋਂ ਚਲਾਈ ਗਈ ਸਕੂਲ ਆਫ ਐਮੀਨੈਂਸ, ਇਸ ਮਤਲਬ ਸਕੂਲ ਆਫ ਐਮੀਨੈਂਸ ਦੀ ਅਸੀਂ ਫ- ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੁੰਦੇ ਸੀਗੇ, ਪਰ ਅਸੀਂ ਇਸ ਸਕੂਲ ਵਿੱਚ ਆ ਕੇ ਇਹ ਦੇਖਿਆ ਕਿ ਸਾਨੂੰ ਤਾਂ ਇੱਥੇ ਲੈਕਚਰਰ ਵੀ ਪੂਰੇ ਨਹੀਂ ਹਨ। ਅਸੀਂ ਬਾਈ ਕਿਲੋਮੀਟਰ ਦੂਰ ਤੋਂ ਆਉਂਦੇ ਹਾਂ। ਮੇਰਾ ਪਿੰਡ ਝੰਡਾ ਕਲਾਂ ਹੈ। ਅਸੀਂ ਮੇਰੇ ਨਾਲ ਮੇਰੀਆਂ ਹੋਰ ਵੀ ਬਹੁਤ ਸਾਰੀਆਂ ਸਹੇਲੀਆਂ ਆਉਂਦੀਆਂ ਹਨ। ਸਾਨੂੰ ਇਸ ਸਕੂਲ ਵਿੱਚ ਆਉਣ ਲਈ ਸਰਕਾਰ ਨੇ ਟਰਾਂਸਪੋਰਟ ਦੀ ਸਹੂਲਤ ਤਾਂ ਦਿੱਤੀ ਹੈ, ਪਰ ਸਾਨੂੰ ਇੱਥੇ ਲੈਕਚਰਰ ਪੂਰੇ ਨਹੀਂ ਮਿਲ ਰਹੇ। ਅਸੀਂ ਆਪਣਾ ਸਕੂਲ ਛੱਡ ਕੇ ਆਏ ਸੀ ਪਿੰਡ ਵਿੱਚੋਂ ਸਰ, ਪਰ ਸਾਨੂੰ ਇੱਥੇ ਲੈਕਚਰਰ ਨਹੀਂ ਮਿਲ ਰਹੇ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ ਵਿੱਚ ਲੈਕਚਰਰ ਭੇਜੇ ਜਾਣ। ਮੇਰੀ ਸਟਰੀਮ ਆਰਟਸ ਹੈ। ਮੈਂ ਆਪਣੇ ਪਿੰਡ ਵਾਲੇ ਸਕੂਲ ਸਰਕਾਰੀ ਹਾਈ ਸਕੂਲ ਝੰਡਾ ਕਲਾਂ ਵਿੱਚੋਂ ਦਸਵੀਂ ਕੀਤੀ ਸੀ। ਸਰ, ਉੱਥੇ ਲੈਕਚਰਰ ਪੂਰੇ ਸਨ, ਪਰ ਉੱਥੇ ਗਿਆਰ੍ਹਵੀਂ ਅਤੇ ਬਾਰ੍ਹਵੀਂ ਦਾ ਸਕੂਲ ਨਹੀਂ ਸੀਗਾ, ਇਸ ਲਈ ਮੈਂ
ਬੇਟਾ, ਪਿਛਲੇ ਕਿੰਨੇ ਟਾਈਮ ਤੋਂ ਜਿਹੜੇ ਲੈਕਚਰਰ ਦੀ ਘਾਟ ਤੁਹਾਨੂੰ ਮਹਿਸੂਸ ਹੋ ਰਹੀ ਹੈ?
ਸਰ, ਮੈਂ ਤਾਂ ਇਸ ਸਕੂਲ ਵਿੱਚ ਇਸ ਸਾਲ ਹੀ ਆਈ ਸੀ। ਸਰ, ਮੈਨੂੰ ਲੱਗਦਾ ਹੈ ਪੁਰਾਣੇ ਬੱਚਿਆਂ ਨੇ ਐਕਸਪੀਰੀਅੰਸ ਸ਼ੇਅਰ ਕੀਤੇ ਹੋਣਗੇ, ਲਗਭਗ ਦੋ ਤਿੰਨ ਸਾਲਾਂ ਤੋਂ ਇੱਥੇ ਲੈਕਚਰਾਰਾਂ ਦੀ ਘਾਟ ਹੋ ਰਹੀ ਹੈ।
ਜਿਹੜਾ ਤੁਸੀਂ ਹੁਣ ਇਹ ਐਪਲੀਕੇਸ਼ਨ ਰੱਖੀ ਹੋਈ ਹੈ ਆਪਣੇ ਹੱਥ 'ਚ, ਇਹ ਕੀ ਹੈ?
Yes sir.
ਇਹਦੇ ਬਾਰੇ ਦੱਸੋ, ਕਿਹਨੂੰ ਲਿਖੀ ਹੈ ਤੁਸੀਂ ਇਹ?
ਸਰ, ਇਹ ਅਸੀਂ ਸੀ ਐਮ ਮਾਨ ਨੂੰ ਲਿਖੀ ਹੈ ਐਪਲੀਕੇਸ਼ਨ। ਮਾਨਯੋਗ ਸੀ ਐਮ ਮਾਨ ਜੀ, ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ ਤਾਂ ਪਲੀਜ਼ ਸਾਡੀ ਇਹ ਗੱਲ ਵੱਲ ਧਿਆਨ ਦਿੱਤਾ ਜਾਵੇ।
ਕੀ ਲਿਖਿਆ ਤੁਸੀਂ ਇਹਦੇ 'ਚ, ਕੀ ਅਰਜ਼ ਕਰਨਾ ਚਾਹੁੰਦੇ ਹੋ?
ਸਰ, ਇਹਦੇ ਵਿੱਚ ਅਸੀਂ ਇਹੀ ਅਰਜ਼ ਕਰਨਾ ਚਾਹੁੰਦੇ ਹਾਂ ਕਿ ਸਾਡੇ ਮਾਨਸਾ ਡਿਸਟ੍ਰਿਕਟ ਵਿੱਚ ਪੂਰੇ ਤਿੰਨ ਸਕੂਲ ਹਨ ਸਕੂਲ ਆਫ ਐਮੀਨੈਂਸ। ਸਭ ਤੋਂ ਜ਼ਿਆਦਾ ਗਿਣਤੀ ਸਾਡੇ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਵਿੱਚ ਹੀ ਹੈ, ਪਰ ਇੱਥੇ ਲੈਕਚਰਰ ਨਹੀਂ ਪੂਰੇ ਹਨ। ਇਸ ਲਈ ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਲੈਕਚਰਰ ਭੇਜੇ ਜਾਣ। ਸਾਡੀ ਆਰਟਸ ਸਟਰੀਮ ਹੋਣ ਕਰਕੇ ਸਾਡੇ ਆਰਟਸ ਵਿੱਚ main subject history, physic physical, pol science, ਅਰਥ ਸ਼ਾਸਤਰ, ਇਹ ਸਾਡੇ ਮੇਨ ਸਬਜੈਕਟ ਹਨ, ਪਰ ਇਹਨਾਂ ਦਾ ਇੱਕ ਵੀ ਲੈਕਚਰਰ ਨਹੀਂ ਹੈ। ਸਰ, ਅਸੀਂ ਹੁਣ ਤਾਂ ਸੈਲਫ ਸਟੱਡੀ ਕਰਦੇ ਹਾਂ। ਸਰ, ਵੈਸੇ ਸਕੂਲ ਦਾ ਸਾਨੂੰ ਹੁਣ ਟਿਊਸ਼ਨ ਵੀ ਰੱਖਣੀ ਪੈਂਦੀ ਆ। ਸਰ, ਸਾਨੂੰ ਸਕੂਲ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਸਾਨੂੰ ਹੁਣ ਇਸ ਤੋਂ ਬਾਅਦ ਸਕੂਲ ਚੇਂਜ ਕਰਨ ਦੀ ਜ਼ਰੂਰਤ ਹੈ। ਸਾਡੇ ਪੇਰੈਂਟਸ ਸਾਨੂੰ ਕਹਿ ਰਹੇ ਆ ਵੀ ਤੁਹਾਡੇ ਲੈਕਚਰਰ ਹੀ ਪੂਰੇ ਨਹੀਂ ਹਨ, ਤੁਸੀਂ ਟਿਊਸ਼ਨ ਵੀ ਰੱਖ ਰਹੇ ਹੋ, ਫਿਰ ਤੁਹਾਡਾ ਸਕੂਲ ਜਾਣ ਦਾ ਫਾਇਦਾ ਹੀ ਕੀ, ਸਰਕਾਰ ਦਾ ਫਾਇਦਾ ਕੀ? ਸਾਡੀ ਬਾਰ੍ਹਵੀਂ ਕਲਾਸ ਹੈ, ਜੋ ਸਾਡੀ ਬੋਰਡ ਦੀ ਕਲਾਸ ਹੈ। ਜੇ ਇਹ ਸਾਡੇ ਸਕੂਲ ਦਾ ਇਹੀ ਹਾਲ ਰਿਹਾ ਤਾਂ ਸਾਨੂੰ ਮਜਬੂਰੀ ਵਿੱਚ ਆ ਕੇ, ਸਾਡੇ ਪੇਰੈਂਟਸ ਦੇ ਦਬਾਅ ਦੇ ਹੇਠ ਆ ਕੇ ਸਾਨੂੰ ਸਕੂਲ ਚੇਂਜ ਕਰਨਾ ਪੈਣਾ, ਸਾਨੂੰ ਕਿਸੇ ਪ੍ਰਾਈਵੇਟ ਸਕੂਲ 'ਚ ਜਾਣਾ ਪੈਣਾ। ਅਤੇ ਅਸੀਂ ਇਹੀ ਸਾਨੂੰ ਅਸੀਂ ਇਹ ਸੋਚ ਕੇ ਆਏ ਸੀ ਕਿ ਸਾਨੂੰ ਇੱਥੇ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ, ਪਰ ਸਾਡੇ ਨਾਲ ਇਹੋ ਜਿਹਾ ਕੁਝ ਵੀ ਨਹੀਂ ਹੋ ਰਿਹਾ।
ਇਹ ਸਕੂਲ ਆਫ ਐਮੀਨੈਂਸ the school ਹੋਣ ਦੇ ਕਾਰਨ ਵੀ, ਫਿਰ ਵੀ ਇਸ ਸਕੂਲ ਵਿੱਚ ਟੀਚਰਾਂ ਦੀ ਕਮੀ ਹੋਣ ਕਾਰਨ ਸਾਡੇ ਸਾਰਿਆਂ ਬੱਚਿਆਂ ਦੇ ਮਤਲਬ ਪੜ੍ਹਾਈ ਬਹੁਤ ਲੋਸ ਹੋ ਰਹੀ ਹੈ। ਸਾਰੇ ਸਰਕਾਰ ਮਤਲਬ ਸਾਡੇ ਤੋਂ ਮੰਗਦੇ ਹੈਗੇ ਆ ਵੀ ਮੈਰਿਟ ਆਵੇ, ਪਰ ਇੱਥੇ ਟੀਚਰਾਂ ਦੀ ਬਹੁਤ ਜ਼ਿਆਦਾ ਕਮੀ ਹੈਗੀ ਆ। ਅਸੀਂ ਕਰ ਕੀ ਸਕਦੇ ਹਾਂ? ਇੱਥੇ ਮਤਲਬ ਬੱਚੇ ਹੈਗੇ ਆ ਪੜ੍ਹਨ ਆਉਂਦੇ ਨੇ, ਪਰ ਇੱਥੇ ਹੈਗਾ ਪੜ੍ਹਾਈ ਕੰਪਲੀਟ ਨਹੀਂ ਹੋ ਰਿਹਾ ਹੈ। ਸਾਨੂੰ ਉਮੀਦ ਸੀ ਕਿ ਵੀ ਮਤਲਬ ਇੱਥੇ ਸਾਨੂੰ ਸ- ਵਧੀਆ ਪੜ੍ਹਾਈ ਮਿਲੇ। ਅਸੀਂ ਇੰਨੇ ਦੂਰੋਂ ਦੂਰੋਂ ਆਉਂਦੇ ਹੈਗੇ ਆ। ਸਾਡੇ ਐਂ ਤਾਂ ਪਿੰਡ ਵਿੱਚ ਵੀ ਸਕੂਲ ਹੈਗੇ ਨੇ ਬਹੁਤ ਸਾਰੇ, ਪਰ ਅਸੀਂ ਆਸ ਉਮੀਦ ਨਾਲ ਆਏ ਸੀ ਵੀ ਇੱਥੇ ਵਧੀਆ ਪੜ੍ਹਾਈ ਮਿਲੇਗੀ, ਪਰ ਇੱਥੇ ਹੀ ਟੀਚਰ ਘੱਟ ਨੇ। ਅਸੀਂ ਕੀ ਕਰ ਸਕਦੇ ਹਾਂ? ਪਰ ਬਾਈ ਚਾਂਸ ਅਗਲੇ ਸਾਲ ਵੀ ਸਕੂਲ 'ਚ ਐਵੇਂ ਦਾ ਮਤਲਬ ਕੁਛ ਕੁਛ ਦਿਨਾਂ ਤੱਕ ਹੀ ਨਹੀਂ, ਜੇ ਐਵੇਂ ਟੀਚਰ ਨਹੀਂ ਆਉਣਾ, ਫਿਰ ਅਸੀਂ ਪਿੰਡ ਦੇ ਸਕੂਲ ਵਿੱਚ ਸ਼ਿਫਟ ਹੋਣ ਦੀ ਕੋਸ਼ਿਸ਼ ਕਰਾਂਗੇ। ਮਤਲਬ ਇੱਥੇ ਹੈਗੇ ਟੀਚਰਾਂ ਦੀ ਇੰਨੀ ਜ਼ਿਆਦਾ ਕਮੀ ਹੈਗੀ, ਅਸੀਂ ਕਹਿ ਕੀ ਸਕਦੇ ਹਾਂ ਹੁਣ। ਨਾਲੇ ਇੱਕ ਉੱਪਰ ਪਿੱਛੇ ਪੜ੍ਹਾਈ ਦਾ ਲੋਡ ਇੰਨਾ ਜ਼ਿਆਦਾ ਪੈ ਰਿਹਾ ਹੈਗਾ, ਇੱਕ ਐਡਮਿਸ਼ਨ ਪਿੱਛੇ ਲੇਟ ਹੋਈ ਜਾਂਦੇ ਨੇ, ਪਿੱਛੇ ਸਿਲੇਬਸ ਚੱਲੀ ਜਾਂਦੇ ਹੈਗੇ ਨੇ, ਤਾਈਓ ਇੱਕ ਵਿੱਚ ਹੀ ਫਿਰ ਟ੍ਰੇਨਿੰਗ ਆ ਜਾਂਦੇ ਟੀਚਰਾਂ ਦੇ। ਇਸ ਕਰਕੇ ਫਿਰ ਸਾਡੇ ਨਾ ਬਹੁਤ ਜ਼ਿਆਦਾ ਲੋਸ ਹੋ ਰਿਹਾ ਅਤੇ ਅਸੀਂ ਬਸ ਇਹੀ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੇ ਸਕੂਲ ਵਿੱਚ ਟੀਚਰਾਂ ਨੂੰ ਭੇਜਿਆ ਜਾਵੇ।
ਮੈਡਮ ਨਮਸਕਾਰ ਜੀ।
ਨਮਸਕਾਰ।
ਮੈਡਮ, ਮੈਂ ਸਰਦੂਲਗੜ੍ਹ ਤੋਂ ਬੋਲ ਰਿਹਾ ਜੀ, ਜਰਨਲਿਸਟ।
ਹਾਂਜੀ ਹਾਂਜੀ।
ਮੈਡਮ, ਇੱਕ ਨਾ ਸਾਡੇ ਕੋਲੇ ਪਿਛਲੇ ਕਈ ਦਿਨਾਂ ਤੋਂ ਜਿਹੜੇ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਦੇ ਪੇਰੈਂਟਸ ਦੇ ਫੋਨ ਆ ਰਹੇ ਸੀਗੇ ਵੀ ਸਕੂਲ ਦੇ ਵਿੱਚ ਨਾ ਜੀ ਟੀਚਰ ਆ ਜਿਹੜੇ ਉਹ ਪੂਰੇ ਨਹੀਂ ਹੈ। ਅਸੀਂ ਬੱਚਿਆਂ ਦੀ ਬਾਈਟ ਵੀ ਕਰੀ ਸੀਗੀ ਜੀ, ਪੁੱਛਿਆ ਵੀ ਸੀ ਉਹਨਾਂ ਤੋਂ।
ਹਾਂ। ਸਰ, ਤੁਸੀਂ ਮੰਨੋਗੇ ਨਹੀਂ, ਮੈਂ ਸਕੂਲ 'ਚ ਖੁਦ ਵਿਜ਼ਿਟ ਕੀਤਾ ਸੀ ਤੇ ਇਹ ਜਿਹੜੀ ਹੈ ਪ੍ਰੋਬਲਮ ਜਿਹੜੀ ਹੈ ਉੱਪਰ ਹਾਈ ਲੈਵਲ ਤੱਕ ਗਈ ਹੋਈ ਹੈ।
ਅੱਛਾ।
ਹਾਂ, ਤੇ ਅਸੀਂ ਉਹਦੇ ਵਿੱਚ ਨਾ ਇੱਕ ਬਹੁਤ ਜਲਦੀ ਇਹਦਾ ਹੱਲ ਨਿਕਲ ਰਿਹਾ।
ਠੀਕ ਹੈ।
ਹਾਂ, ਸਾਡੇ ਪਿੱਛੇ ਸਤਾਰਾਂ ਗਿਆਰਾਂ ਨੂੰ ਮੀਟਿੰਗ ਸੀ ਚੰਡੀਗੜ੍ਹ।
ਹਾਂਜੀ।
ਤਾਂ ਉਹ ਤਾਂ ਉਹਨਾਂ ਨੇ ਵੀ ਇਸ ਚੀਜ਼ ਨੂੰ ਦੇਖਿਆ, ਪੂਰੇ ਮਾਨਸਾ 'ਚ ਹੀ ਘੱਟ ਨਹੀਂ ਸਰ। ਸਰ, ਬੜੀ ਜਲਦੀ ਹੁਣ ਇਹਦਾ ਹੱਲ ਕੱਢਿਆ ਹੋਇਆ।
ਅੱਛਾ ਜੀ।
ਬੜੀ ਜਲਦੀ ਲੈਟਰ ਇਸ਼ੂ ਹੋ ਰਿਹਾ।
ਠੀਕ ਹੈ।
ਠੀਕ ਹੈ, ਸਾਨੂੰ ਸਭ ਨੂੰ ਉਹਨਾਂ ਨੇ ਕਹਿਤਾ ਵੀ ਤੁਹਾਡੇ ਅਸੀਂ ਡਿਸਟ੍ਰਿਕਟ ਲੈਵਲ ਤੇ ਹੱਲ ਦੇ ਰਹੇ ਹਾਂ ਤੁਹਾਨੂੰ।
ਹੂੰ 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 ਹੂੰ।
ਆਪਾਂ ਦੇਖਦੇ ਹਾਂ ਕੀ ਲੈਟਰ ਆਉਂਦਾ ਆਪਣੇ ਕੋਲ।
ਠੀਕ ਹੈ ਜੀ।
ਪਰ ਸਭ ਦੇ ਧਿਆਨ 'ਚ ਹੈ ਕਿ ਇਸ ਬਹੁਤ ਜਲਦੀ ਇਹਦਾ ਹੱਲ ਕੱਢਿਆ ਜਾਏਗਾ।
ਹਾਂ, ਠੀਕ ਹੈ ਮੈਡਮ, thank you ਜੀ।
ਠੀਕ ਹੈ।